ਵੀਜ਼ਾ ਲਵਾਣੇ ਆ ਸਾਡਾ ਕਿਸੇ ਕੰਟਰੀ ਦਾ ਵੀਜ਼ਾ ਨਹੀਂ ਲੱਗੇਗਾ ਬਿਲਕੁਲ ਫੇਕ ਗੱਲ ਏ ਇਹਦੇ ਵਿੱਚ ਕੋਈ ਸਦਾਗਤ ਨਹੀਂ ਕੋਈ ਇਹਦੇ ਵਿੱਚ ਸੱਚੀ ਗੱਲ ਹੀ ਸਭ ਝੂਠੀ ਗੱਲ ਏ ਤੁਸੀਂ ਯਾਰ ਮੁਹੱਬਤਾਂ ਵਾਲੇ ਆਖਰੀ ਗੱਲ ਤੇ ਲੈ ਗਏ ਨਾਲ ਹਾਸੇ ਮਾ ਦਿਲ ਨਹੀਂ ਲੱਗਦਾ ਯਾਰ ਮੁਹੰਮਦ ਦੱਸੋ ਜਾਇਏ ਕਿਹੜੇ ਪਾਸੇ ਵੀ ਅਸੀਂ ਇੰਡੀਆ ਤੋਂ ਅਗਰ ਪਾਕਿਸਤਾਨ ਦਾ ਵੀਜ਼ਾ ਲੁਆਣੇ ਆ ਸਾਡਾ ਕਿਸੇ ਕੰਟਰੀ ਦਾ ਵੀਜ਼ਾ ਨਹੀਂ ਲੱਗੇਗਾ ਬਿਲਕੁਲ ਫੇਕ ਗੱਲ ਏ ਇਹਦੇ ਵਿੱਚ ਕੋਈ ਸਦਾਗਤ ਨਹੀਂ ਕੋਈ ਇਹਦੇ ਵਿੱਚ ਸੱਚੀ ਗੱਲ ਨਹੀਂ ਸਭ ਝੂਠੀ ਗੱਲ ਏ ਤੁਸੀਂ ਤੁਸੀਂ ਆਣਾ ਕਿਹੜੇ ਦਰ ਤੇ ਜੀ ਓ ਯਾਰ ਜੇ ਤੁਸੀਂ ਇੱਕ ਮਿਸਾਲ ਆਪਣਾ ਅਰਦਾਸ ਕਰਨ ਵਾਸਤੇ ਆਏ ਆਪਣੇ ਰੱਬ ਨੂੰ ਮਨਾਉਣ ਵਾਸਤੇ ਆਏ ਜੇ ਆਪਣੇ ਪਿਆਰ ਆਪਣੀ ਆਪਣੀ ਦੁਨੀਆ ਔਰ ਆਖਰਤ ਬਿਹਤਰ ਕਰਨ ਵਾਸਤੇ ਆਏ ਹੋ ਇੱਥੇ ਕੋਈ ਪਰੇਸ਼ਾਨੀ ਨਹੀਂ ਪੰਜਾਬੀ ਤੁਹਾਡੇ ਨੇ ਤੁਸੀਂ ਸਾਡੇ ਹੋ ਅਸੀਂ ਇਨਸ਼ਾਅੱਲਾ ਹਮੇਸ਼ਾ ਪੰਜਾਬੀ ਭਾਈ ਚੜਦੇ ਔਰ ਲੈਂਦੇ ਪੰਜਾਬ ਦੀ ਮੁਹੱਬਤ ਨੂੰ ਲੈ ਕੇ ਪੂਰੀ ਦੁਨੀਆ ਨੂੰ ਦੱਸਣਾ ਹੈ ਵੀ ਅਸੀਂ ਦੋ ਨਹੀਂ ਅਸੀਂ ਇੱਕ ਹਾਂ ਸਾਡੀਆਂ ਰੂਹਾਂ ਇੱਕ ਨੇ ਅਸੀਂ ਟੜਕਦੇ ਵੀ ਇੱਕ ਦੂਸਰੇ ਦੇ ਨਾਲ ਨੇ ਸਾਡੀਆਂ ਰੂਹਾਂ ਵੀ ਇੱਕ ਦੂਸਰੇ ਦੇ ਨਾਲ ਟੜਕਦੀਆਂ ਨੇ ਅੱਲਾ ਸਭਨਾ ਤੇ ਆਪਣੀ ਸਲਾਮਤੀ ਰੱਖੇ ਕੈਨੇਡਾ ਯੂਰਪ ਅਮਰੀਕਾ ਪੂਰੀ ਦੁਨੀਆ 'ਚ ਵਸਦੇ ਜਿਹੜੇ ਪੰਜਾਬੀ ਭਾਈ ਨੇ ਦਿਲ ਖੋਲ ਕੇ ਆਪਣਾ ਵੀਜ਼ਾ ਲਵਾਓ ਕੋਈ ਪਰੇਸ਼ਾਨੀ ਨਹੀਂ ਕੋਈ ਟੈਨਸ਼ਨ ਨਹੀਂ ਤੁਸੀਂ ਪਾਕਿਸਤਾਨ ਦਾ ਅਗਰ ਵੀਜ਼ਾ ਲਵਾਉਂਦੇ ਹੋ ਤੇ ਪੂਰੀ ਦੁਨੀਆ ਦਾ ਵੀਜ਼ਾ ਲੱਗੇਗਾ ਕੋਈ ਪਰੇਸ਼ਾਨੀ ਹੈ ਜਿਹੜੇ ਭਾਈ ਆਏ ਨੇ ਦੱਸੋ ਕਿਸੇ ਦਾ ਵੀਜ਼ਾ ਕੋ ਕੈਨਸਲ ਹੋਇਆ ਕਿ ਨਹੀਂ ਨਹੀਂ ਬਾਹਰ ਦੀਆਂ ਕੰਟਰੀਆਂ 'ਚ ਵੀ ਜਾ ਸਕਦੇ ਨੇ ਗਿੱਟੁਰ ਗਿਆ ਯਾਰ ਮੁਹੱਬਤਾਂ ਵਾਲੇ ਆਖਰੀ ਗੱਲ ਤੇ ਲੈ ਗਏ ਨਾਲ ਹਾਸੇ ਮਾ ਦਿਲ ਨਹੀਂ ਲੱਗਦਾ ਯਾਰ ਮੁਹੰਮਦ ਦੱਸੋ ਜਾਈਏ ਕਿਹੜੇ ਪਾਸੇ ਜਿਦੋਂ ਤੁਸੀਂ ਚਲੇ ਜਾਂਦੇ ਮੈਂ ਕੰਮ ਸੋ ਕੰਮ ਕੋ 15 20 ਦਿਨ ਤੈਨੂੰ ਰੋਟੀ ਨਹੀਂ ਚੰਗੀ ਲੱਗਦੀ ਕਿਉਂਕਿ ਇੰਦੀ ਮੁਹੱਬਤ ਇੰਨਾ ਪਿਆਰ ਹੈ ਤੇ ਮੀਆਂ ਸਾਹਿਬ ਆnde ਕਿ ਜਿਹੜੀ ਮਹਿੰਦੀ ਮਾ ਰੰਗ ਨਾ ਦੇਵੇ ਦੇਖੀ ਫਿਰ ਉਸ ਦਾ ਲਾਉਣਾ ਉਹ ਜਿੱਥੇ ਗਿਆ ਦੀ ਕਦਰ ਨਾ ਹੋਵੇ ਸਰਦਾਰ ਜੀ ਕੀ ਫਿਰ ਉੱਥੇ ਹੈ जाना, वीर जे वीरा जे दर्दी हूंदे न वीर वीर ते दर्दीको वीर वीरां पावा बापू न सिरहमद लोको ਸੱਜਣ ਮਾਪਿਆਂ ਨੂੰ ਸੱਜਣ ਬਣਾਓ ਉਹਨਾਂ ਨਾਲ ਗੱਲਬਾਤ ਸ਼ੇਅਰ ਕਰਿਆ ਕਰੋ ਦੁਨੀਆ 'ਚ ਸਭ ਤੋਂ ਵੱਡਾ ਸੱਜਣ ਤੁਹਾਡਾ ਮਾਂ-ਬਾਪ ਭੈਣਾ ਭਾਈ ਵੀ ਕਿਸੇ ਵੇਲੇ ਗੱਲ ਆਊਟ ਕਰ ਦਿੰਦੇ ਨੇ ਲੇਕਿਨ ਮਾਪੇ ਐਸੇ ਮਾਂ ਗੱਲ ਨਹੀਂ ਸ਼ੇਅਰ ਕਰਦੇ ਆਪਣੀ ਔਲਾਦ ਦੀ ਗੱਲ ਨਹੀਂ ਸ਼ੇਅਰ ਕਰਦੇ ਫਿਰ ਮਾਪੇ ਜਿਹਨੋਂ ਚਲੇ ਜਾਂਦੇ ਨੇ ਫਿਰ ਇਹ ਗੱਲਾਂ ਨੇ ਕਿ ਸੱਜਣ ਟੁਰ ਗਏ ਮਾਪੇ ਰੌਣਕ ਟੁਰ ਗਈ ਹੈ ਸੁੰਝੇ ਹੋ ਗਏ ਵੇੜੇ ਜਦੋਂ ਮਾਪੇ ਜਾਂਦੇ ਨੇ ਜਦੋਂ ਬਜ਼ੁਰਗ ਹਸਤੀਆਂ ਘਰੋਂ ਉੱਠ ਜਾਂਦੇ ਨੇ ਜਦੋਂ ਆਪਣੇ ਰੱਬ ਕੋਲ ਚਲੇ ਜਾਂਦੇ ਫਿਰ ਪਰੇਸ਼ਾਨ ਬੰਦਾ ਹੁੰਦਾ ਹੈ ਫਿਰ ਵਿੜੇ ਦੇ ਵਿੱਚ ਉਹ ਰੌਣਕ ਨਹੀਂ ਨਜ਼ਰ ਆਉਂਦੀ ਤੇ ਮੀਆਂ ਸਾਹਿਬ ਨੇ ਇੱਥੇ ਸ਼ੇਰ ਇਹ ਲਿਖਿਆ ਹੈ ਕਿ ਸੱਜਣ ਟੁਰ ਗਏ ਫੇਰ ਮਾਂ ਦਾ ਮਾਪੇ ਸੱਜਣ ਨੇ ਇਹਨਾਂ ਦੀ ਗੱਲ ਕਰ ਰਹੇ ਆ ਕਿ ਜਦੋਂ ਮਾਂ ਬਾਪ ਦੁਨੀਆ ਸੱਜਣ ਟੁਰ ਗਏ ਮਾ ਰੌਣਕ ਟੁਰ ਗਈ ਹਾਏ ਸੁੰਜੇ ਹੋ ਗਏ ਵਿੜੇ ਦੁਨੀਆਂ ਦੀਆਂ ਗੱਲਾਂ ਕਰੀਏ ਨਕਰੋ ਦੇਖੇ ਹਰ ਹਰ ਤੇਰੇ ਮਾਂ ਜਿਆ ਭਾਈ ਥੋੜਾ ਜਿਹਾ ਭਾਈ ਮਾਂ ਜਿਆ ਉਹ ਗਮ ਖਾਰ ਨਾ ਕੋਈ ਤੇ ਮੈਂ ਦੁਨੀਆਂ ਸਾਰੀ ਫਰੋਲੀ ਉਹ ਜਿਹੜੀ ਦਿਲ ਨੂੰ ਸਕੂਨ ਦੇਵੇ ਓ ਮਾਂ ਦੀ ਮਿੱਠੜੀ ਬੋਲੀ ਲੈਓ ਯਾਰ ਹਵਾਲੇ ਰੱਬ ਦੇ ਇਹ ਮਿਲੇ ਚਾਰ ਜਿਨਾ ਦੇ ਉਸ ਗਣੇਦ ਮੁਬਾਰਕ ਹੋਸੀ ਉਹ ਜਿਸ ਦਿਨ ਸਰਦਾਰ ਜੀ ਫੇਰ ਮਿਲਾਂਗੇ ਬਸ ਕਰ ਬਸ ਕਰ ਮੀਆਂ ਕਿਲਾ ਇਹ ਮੁਹੰਮਦ ਬਾਕੀਆ ਮੋੜਨ ਕਲੰਦਾ ਕੋੜਾ ساری ਜ਼ਿੰਦਗੀ ਮਾ ਦੁੱਖ ਨਹੀਂ ਮੁਕਣੇ ਬਰਕਰਾਰ ਰਹਿ ਗਿਆ ਏ ਥੋੜਾ